ਨਾਮ ਗੁਰਸ਼ਰਨ ਕੌਰ ਹੈ ਅਤੇ ਮੈਂ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ। ਅਤੇ ਜਿਹੜਾ ਮੇਰਾ ਇਹ book of reco India Book of Records 'ਚ ਜਿਹੜਾ ਮੇਰਾ ਨਾਮ ਦਰਜ ਹੋਇਆ ਹੈਗਾ, ਇਹ world record ਪਹਿਲਾਂ ਬਣਿਆ ਹੋਇਆ ਸੀਗਾ ਦੋ ਮਿੰਟ ਵਿੱਚ ਪੰਜ ਕਵਿਤਾਵਾਂ ਲਿਖਣ ਦਾ ਪੰਜਾਬੀ ਲੈਂਗੁਏਜ ਵਿੱਚ, ਅਤੇ ਮੈਂ ਉਸ ਰਿਕਾਰਡ ਨੂੰ ਬ੍ਰੇਕ ਡਾਊਨ ਕਰਕੇ ਡੇਢ ਮਿੰਟ ਵਿੱਚ, ਇੱਕ ਮਿੰਟ ਤੀਹ ਸੈਕਿੰਡ ਵਿੱਚ ਅੱਠ ਸੈਲਫ ਕੰਪੋਜ਼ਡ ਪੋਇਮਸ ਲਿਖਣ ਦਾ ਪੰਜਾਬੀ ਲੈਂਗੁਏਜ ਵਿੱਚ ਰਿਕਾਰਡ ਬਣਾਇਆ ਹੈਗਾ। ਜਿਹੜੀ ਮੇਰੀ ਸ਼ੁੱਧ ਕਵਿਤਾ ਸੀ ਸੋਧ ਸਹਿਤ, ਉਹ ਮੈਂ ਦੋ ਹਜ਼ਾਰ ਇੱਕੀ ਅਗਸਤ ਵਿੱਚ ਲਿਖੀ ਪਹਿਲੀ ਉਹ ਕਵਿਤਾ, ਅਤੇ ਜਿਸ ਦੀ ਸੋਧ ਮੇਰੇ ਸਕੂਲ ਦੇ ਟੀਚਰਸ ਨੇ ਕੀਤੀ ਸੀਗੀ। ਉੱਥੋਂ ਦੇ ਪ੍ਰਿੰਸੀਪਲ ਸੀ ਡਾਕਟਰ ਜਗਸੀਰ ਸਿੰਘ ਸੰਧੂ, ਉਹਨਾਂ ਨੇ ਕੀਤੀ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਇਹ ਸਫ਼ਰ ਸ਼ੁਰੂ ਕੀਤਾ। ਉਸ then ਮੈਨੂੰ ਇਹ ਫੀਲ ਹੋਇਆ ਕਿ ਹੁਣ ਮੈਂ ਕਵਿਤਾ ਲਿਖਣ ਲੱਗ ਗਈ ਹਾਂ ਅਤੇ ਹੁਣ ਮੈਨੂੰ ਅੱਗੇ ਜਾਣਾ ਚਾਹੀਦਾ ਇਸ ਤੋਂ। ਅਤੇ ਉਸ ਤੋਂ ਬਾਅਦ ਮੈਂ ਪ੍ਰੈਕਟਿਸ ਕਰਨੀ ਸ਼ੁਰੂ ਕੀਤੀ। ਪਹਿਲਾਂ ਮੈਂ ਇਹ ਅੱਠ ਕਵਿਤਾਵਾਂ ਇੱਕ ਘੰਟੇ ਵਿੱਚ ਸਮਾਂ ਤੈਅ ਕੀਤਾ, ਕਿਉਂਕਿ ਕਈ ਵਾਰ ਮਾਇੰਡ ਵਿੱਚ ਵਿਚਾਰ ਨਹੀਂ ਸੀ ਆਉਂਦੇ, ਕਈ ਵਾਰ ਹੱਥ ਨਹੀਂ ਸੀ ਚੱਲਦਾ, ਹੱਥ ਥੱਕ ਜਾਂਦਾ ਸੀ ਉਨੀ ਪ੍ਰੈਕਟਿਸ ਕਰਦੇ ਸਮੇਂ। ਫਿਰ ਮੈਂ ਇੱਕ ਘੰਟੇ ਤੋਂ ਇਹ ਰਿਡਿਊਸ ਕਰਕੇ ਉਹਨਾਂ ਮਾਇੰਡ ਨੂੰ ਪ੍ਰੈਕਟਿਸ ਦੇ ਨਾਲ ਟ੍ਰੇਨ ਕਰ ਕਰਕੇ ਉਹਨੂੰ ਡੇਢ ਮਿੰਟ ਦਾ ਤ ਤੱਕ ਦਾ ਸਮਾਂ ਤੈਅ ਕੀਤਾ।
ਗੁਰਸ਼ਰਨ, ਗੱਲ ਕਰੀਏ ਜਿਸ ਤਰ੍ਹਾਂ ਤੁਹਾਡੇ ਪਰਿਵਾਰ ਦੇ ਵਿੱਚ ਪਹਿਲਾਂ ਸੀ ਕਿਸੇ ਨੂੰ ਲਿਖਣ ਦੀ ਚੇਟਕ ਇਹ?
ਨਹੀਂ ਸਰ, ਪਹਿਲਾਂ ਇਸ ਤਰ੍ਹਾਂ ਤਾਂ ਨਹੀਂ ਕਹਿ ਸਕਦੇ ਕਿ ਲਿਖਣ ਦੀ ਚੇਟਕ, ਪਰ ਜਿਹੜੇ ਮੇਰੇ ਫਾਦਰ ਸਾਹਿਬ ਸੀ ਉਹ ਬਹੁਤ ਸਾਰੀਆਂ ਕਵਿਤਾਵਾਂ ਗੁਣਗੁਣਾਉਂਦੇ ਰਹਿੰਦੇ ਸੀ, ਮੈਨੂੰ ਬਚਪਨ ਵਿੱਚ ਸੁਣਾਉਂਦੇ ਰਿਹਾ ਕਰਦੇ ਸੀ। ਜਦੋਂ ਮੈਂ ਸ਼ਾਮ ਦਾ ਸਮਾਂ ਹੁੰਦਾ ਸੀ ਤਾਂ ਮੈਂ ਉਹਨਾਂ ਕੋਲ ਗੱਲਬਾਤ ਕਰਨ ਲਈ ਬੈਠਣਾ ਤਾਂ ਉਹਨਾਂ ਮੈਨੂੰ ਬਹੁਤ ਸਾਰੀਆਂ ਤੁਕਾਂ ਜੋੜ ਜੋੜ ਸਿਖਾਉਣੀਆਂ। ਅਤੇ ਮੇਰੇ ਖਿਆਲ 'ਚ ਜੋ ਮੇਰੇ ਮਨ ਅੰਦਰ ਅੱਜ ਕਵਿਤਾਵਾਂ ਉਪਜਦੀਆਂ, ਮੈਂ ਉਹਨਾਂ ਨੂੰ ਕਲਮਬੰਦ ਕਰਦੀ ਹਾਂ। ਜੋ ਮੇਰੇ ਬਾਪ ਦੇ ਜਜ਼ਬਾਤ ਸੀਗੇ, ਜੋ ਉਹ ਚਿਣਗ ਉਹਨਾਂ ਦੇ ਅੰਦਰ ਸੀ, ਸ਼ਾਇਦ ਮੈਂ ਉਹਨਾਂ ਦੀ ਕਲਮ ਨੂੰ ਆਪਣੀ ਕਲਮ 'ਚ ਸਮਾ ਕੇ ਅੱਜ ਜੋ ਕੁਝ ਵੀ ਲਿਖ ਰਹੀ ਹਾਂ ਉਹ ਉਹਨਾਂ ਦੇ ਦੇਣ ਹੈ।
ਫਿਰ ਇਹਨੂੰ ਕਿਸੇ ਆਪਾਂ ਕਹਿ ਦਈਏ ਕਿਤਾਬ ਦਾ ਰੂਪ ਦਿੱਤਾ ਤੁਸੀਂ?
ਜੀ ਸਰ, ਹੁਣ ਤੱਕ ਮੇਰੀਆਂ ਦੋ ਬੁੱਕਸ ਹੈ ਜਿਹੜੀਆਂ ਉਹ ਪਬਲਿਸ਼ ਹੋ ਚੁੱਕੀਆਂ ਹੈਗੀਆਂ। ਜਿਹੜੀ ਪਹਿਲੀ ਕਿਤਾਬ ਸੀ ਖਿਆਲਾਂ ਤੋਂ ਸ਼ਬਦਾਂ ਤੱਕ ਦਾ ਸਫ਼ਰ, ਉਹ ਦੋ ਹਜ਼ਾਰ ਤੇਈ ਵਿੱਚ ਪਬਲਿਸ਼ ਹੋਈ ਹੈ। ਉਹ ਇੱਕ ਸਾਂਝਾ ਕਾਵਿ ਸੰਗ੍ਰਹਿ ਸੀ ਜਿਸ ਵਿੱਚ ਮੇਰੀਆਂ ਕੁਝ ਕੁ ਪੋਇਮਸ ਪਬਲਿਸ਼ ਹੋਈਆਂ ਸੀ। Then ਮੈਂ ਦੋ ਹਜ਼ਾਰ ਪੱਚੀ ਜਨਵਰੀ ਇਸੇ ਸਾਲ ਹੀ ਆਪਣੀ ਸੈਲਫ ਕੰਪੋਜ਼ਡ ਪੂਰੀ poetry ਦੀ ਬੁੱਕ ਪਬਲਿਸ਼ ਕੀਤੀ ਹੈ, ਜਿਸ ਦਾ ਸਿਰਲੇਖ ਹੈ ਮੈਂ ਅਤੇ ਬੀਬੀ, ਜਿਸ ਵਿੱਚ ਮੈਂ ਆਪਣੇ ਗ੍ਰੈਂਡਮਦਰ ਦੇ ਰਿਲੇਟਡ ਚੀਜ਼ਾਂ ਲਿਖੀਆਂ।